ਜਿੰਨੇ ਵੀ ਸਾਡੇ ਪੰਜਾਬੀ ਭਰਾ ਆ, 3, 3.25 ਕਰੋੜ ਦੀ ਆਬਾਦੀ ਆ, ਵੱਡੇ ਵੱਡੇ ਬਿਜ਼ਨਸਮੈਨ ਆ, ਜਿਨ੍ਹਾਂ ਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਬਾਹਰ ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਬਿਜ਼ਨਸ ਆ। ਤੇ ਚਲੋ ਮੈਂ ਇਹੋ ਗੱਲ ਕਰੂੰਗਾ ਵੀ ਜਿੱਥੇ ਕਿਸੇ ਨੂੰ ਲੋੜ ਹੋਵੇ, ਉਹਦੀ ਬਾਂਹ ਫੜਨੀ ਚਾਹੀਦੀ ਆ। ਬੇਟੀ ਨੂੰ ਜਿਹੜੀ ਨਾਮੁਰਾਦ ਬਿਮਾਰੀ ਆ, ਇਹਨੂੰ ਟੀਕਾ ਲੱਗਣਾ, ਉਹਦੀ ਕੀਮਤ ਆ 14.5 ਕਰੋੜ ਰੁਪਏ। ਤੇ ਇਹ ਪਰਿਵਾਰ ਜੇ ਆਪਦੀ ਸਾਰੀ ਜਾਇਦਾਦ ਵੀ ਵੇਚਦੇ ਤੇ ਵੱਧ ਤੋਂ ਵੱਧ 3-4 ਕਰੋੜ ਰੁਪਏ ਇਕੱਠੇ ਹੋਣਗੇ। ਤੇ ਇੱਥੇ ਆਪਾਂ ਨੂੰ ਬੱਚੀ ਨੂੰ ਤੰਦਰੁਸਤ ਵੇਖਣ ਲਈ, ਬੱਚੀ ਨੂੰ ਬਚਾਉਣ ਲਈ ਮਾਪਿਆਂ ਦੀ ਤੇ ਬੱਚੀ ਦੀ ਬਾਂਹ ਫੜਨੀ ਚਾਹੀਦੀ ਆ। ਤੇ ਜਿਹੜਾ ਇਹ ਟੀਕਾ ਲੱਗਣਾ SMA America ਤੋਂ ਹੋਣਾ ਤੇ 14.5 ਕਰੋੜ ਦੀ ਕੀਮਤ ਹੈ। ਇਹ ਮਾਤਾ ਪਿਤਾ ਦੱਸਦੇ ਆ ਵੀ ਜਿਹੜੇ ਬੱਚਿਆਂ ਨੂੰ ਇਹ ਬਿਮਾਰੀ ਸੀ, ਬੰਬੇ ਜਾ ਕੇ ਜਿੱਥੇ ਟ੍ਰੀਟਮੈਂਟ ਚੱਲਦਾ ਜਾਂ ਜਿਹੜੇ ਵੀ ਹਸਪੀਟਲਾਂ 'ਚ ਚੱਲਦਾ, ਇਹਨਾਂ ਪਤਾ ਕੀਤਾ ਵੀ ਜੇ ਉਹ SMA ਦਾ ਟੀਕਾ ਲੱਗਾ ਆ ਤੇ ਉਹ ਬੱਚੇ ਤਕਰੀਬਨ 80-90% ਤੱਕ ਠੀਕ ਹੋ ਗਏ ਆ। ਤੇ ਆਪਾਂ ਨੂੰ ਇਹੋ ਜਿਹੇ ਮੁਸੀਬਤ ਵੇਲੇ ਤੇ ਆਪਣੇ ਭੈਣਾਂ ਭਰਾਵਾਂ ਦੇ ਨਾਲ ਖੜ੍ਹਨਾ ਚਾਹੀਦਾ। ਤੇ ਜਿੰਨੀ ਵੀ ਹੋ ਸਕੇ ਹਰੇਕ ਪੰਜਾਬੀ ਨੂੰ, ਭਾਵੇਂ ਕੋਈ 5 ਰੁਪਏ ਦੀ ਮਦਦ ਕਰੇ, ਭਾਵੇਂ ਕੋਈ 50 ਰੁਪਏ ਦੀ ਮਦਦ ਕਰੇ, ਇਹਨਾਂ ਸਾਥੀਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਇਹਦੇ ਵੀਰ ਦੇ ਅੱਗੇ ਵੀ 9-10 ਸਾਲ ਦੀ ਇੱਕ ਬੇਟੀ ਆ ਤੇ ਇਹ ਦੂਸਰੀ ਬੇਟੀ ਆ 5.5 ਮਹੀਨੇ ਦੀ, ਧੀਆਂ ਵੀ ਪੁੱਤ ਈ ਨੇ। ਤੇ ਇਬਾਦਤ ਨੂੰ ਤੰਦਰੁਸਤ ਵੇਖਣ ਲਈ, ਇਬਾਦਤ ਨੂੰ ਠੀਕ ਕਰਨ ਲਈ ਮੈਂ ਤੇ ਹਰ ਪੰਜਾਬੀ ਨੂੰ ਬੇਨਤੀ ਕਰੂੰਗਾ ਕਿ ਆਪਾਂ ਅੱਗੇ ਆ ਕੇ ਮਦਦ ਕਰੀਏ। ਲੋੜ ਆ ਵੀਰ ਨੂੰ, ਸਾਡੀ ਭੈਣ ਨੂੰ, ਇਸ ਪਰਿਵਾਰ ਨੂੰ, ਤੇ ਇਹਨਾਂ ਦੀ ਬਾਂਹ ਜ਼ਰੂਰ ਫੜੋ, ਇਹਨਾਂ ਦੀ ਮਦਦ ਕਰੋ। ਤੇ ਇਹ ਮਦਦ ਜਿਹੜੀ ਤੁਸੀਂ ਕਰਨੀ ਹੈ, ਇਹ ਕੰਪਨੀ ਹੈ ਇੱਕ, ਜਿਹਦੇ ਕੋਲ ਇਹ ਪੈਸੇ ਜਾਣੇ ਆ, ਤੇ ਉਹ ਜਿੰਨੇ ਪੈਸਿਆਂ ਦੀ ਜ਼ਰੂਰਤ ਆ 14.5 ਕਰੋੜ ਦੀ, ਉਹ ਪੈਸੇ ਜਦੋਂ ਪੂਰੇ ਹੋ ਗਏ, ਇਹਨਾਂ ਦੀ ਮਦਦ ਜਿਹੜੀ ਆ, ਉਹ ਜੋ ਜ਼ਰੂਰਤ ਆ ਉਹ ਹੋ ਗਈ, ਤੇ ਆਟੋਮੈਟਿਕ ਹੀ ਉਹ ਕੰਪਨੀ ਦੇ ਵਿੱਚ ਜਿਹੜਾ ਦਾਨ ਜਾਣਾ ਉਹ ਬੰਦ ਹੋ ਜਾਣਾ। 14.5 ਕਰੋੜ ਦੀ ਇਹਨਾਂ ਨੂੰ ਜ਼ਰੂਰਤ ਆ, ਜਿਹੜਾ ਕਿ ਇਹਨਾਂ ਕੋਲ ਹੁਣ ਤੱਕ 75 ਕੁ ਲੱਖ ਰੁਪਈਆ ਜਿਹੜਾ ਉਹ ਲੋਕਾਂ ਨੇ ਦਾਨ ਕਰਤਾ ਵਾ। ਬੜੇ ਬੜੇ ਦਾਨੀ ਵੀ ਬੈਠੇ ਆ। ਪਿਛਲੇ 8-10 ਦਿਨਾਂ ਦੇ ਵਿੱਚ ਹੀ 75 ਲੱਖ ਇਹਨਾਂ ਨੂੰ ਦੇਤਾ, ਪਰ ਇਹਨਾਂ ਨੂੰ ਥੋੜ੍ਹੀ ਜਲਦੀ ਜ਼ਰੂਰਤ ਹੈ, ਕਿਉਂਕਿ ਬੇਟੀ ਦੀ ਥੋੜ੍ਹੀ ਜਿਹੀ, ਜੇ ਕਹੀਏ ਜਦੋਂ ਕੋਈ ਤੰਦਰੁਸਤ ਹੋਵੇ ਤੇ ਕੋਈ ਗੱਲ ਨਹੀਂ ਹੁੰਦੀ, ਜਦੋਂ ਬਿਮਾਰ ਹੋਵੇ ਤਾਂ ਉਹਦੀ ਜਾਨ ਵੀ ਔਖੀ ਹੁੰਦੀ ਆ, ਬੱਚੀ ਦੀ ਜਾਨ ਵੀ ਔਖੀ ਹੁੰਦੀ ਆ, ਕਿਉਂਕਿ ਪੂਰੇ ਇਹਦੇ ਮਸਲ ਨਹੀਂ ਕੰਮ ਕਰਦੇ ਬੱਚੀ ਦੇ, ਧੌਣ ਨਹੀਂ ਇਹ ਕਿਸੇ ਪਾਸੇ ਘੁਮਾ ਸਕਦੀ। ਜੇ ਇਹ ਲੰਮੀ ਪਈ ਆ ਤੇ ਇੱਕੇ ਪਾਸੇ ਪਈ ਰਹਿੰਦੀ ਆ। ਇਹਦਾ ਪਾਸਾ ਜੇ ਮਾਂ ਪਿਓ ਚੁੱਕ ਕੇ ਮੋੜਦੇ ਤੇ ਮੋੜਦੇ, ਨਹੀਂ ਤੇ ਇੱਕੇ ਪਾਸੇ, ਇੱਕੇ ਸਾਈਡ ਤੇ ਜਿੱਥੇ ਪਾਤੀ ਉੱਥੇ ਪਈ ਰਹਿੰਦੀ ਆ। ਨਾ ਇਹ ਹੱਥ ਹਿਲਾ ਸਕਦੀ ਆ, ਨਾ ਇਹ ਪਾਸਾ ਮੋੜ ਸਕਦੀ ਆ, ਨਾ ਇਹ ਧੌਣ ਮੋੜ ਸਕਦੀ, ਬਸ ਇੱਕੇ ਪਾਸੇ ਪਈ ਅੱਖਾਂ ਘੁਮਾ ਕੇ ਚਾਰੇ ਪਾਸੇ ਵੇਖ ਸਕਦੀ ਆ। ਤੇ ਇਸ ਕਰਕੇ ਇਹੋ ਬੇਨਤੀ ਆ ਵੀ ਇਹਨਾਂ ਦੀ ਜਿਹੜੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ। ਧੰਨਵਾਦ ਜੀ।
ਅਸੀਂ ਆਪਣੇ ਸਰ ਮੰਤਰੀ ਸਾਹਿਬਾਨ ਦਾ, ਜਿਹੜੇ ਲਾਲਜੀਤ ਭੁੱਲਰ ਹੋਣੀ ਜੀ, ਕੈਬਨਿਟ ਮੰਤਰੀ ਨੇ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਰ, ਇਹਨਾਂ ਨੇ ਸਾਨੂੰ 1 ਲੱਖ ਰੁਪਏ ਦੀ ਨਿੱਜੀ ਸੇਵਾ ਪ੍ਰਦਾਨ ਕੀਤੀ ਹੈ ਜੀ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀ ਜੋ ਇਹਨਾਂ ਨੇ ਸਾਡੀ ਬਾਂਹ ਫੜੀ ਤੇ ਮੁਸ਼ਕਿਲ ਸਮੇਂ 'ਚ ਸਾਡੇ ਨਾਲ ਤੁਰੇ ਜੀ।
ਸਰ, ਇੱਕ ਵੀ ਜਦੋਂ ਅਸੀਂ ਪਹਿਲੇ ਸ਼ੁਰੂ ਕੀਤਾ ਸੀ ਜੀ ਇਹ ਕੰਮ, ਉਦੋਂ ਸਾਡੀ ਕਿਸੇ ਨੇ ਬਾਂਹ ਨਹੀਂ ਸੀ ਫੜੀ ਜੀ। ਸਰ, ਮੰਤਰੀ ਸਾਹਿਬ ਨੇ ਜਦੋਂ ਵੀ ਸਾਡੀ ਆਪਦੇ ਪੇਜ ਤੋਂ ਉਹਨਾਂ ਨੇ ਪੋਸਟ ਸ਼ੇਅਰ ਕੀਤੀ ਜੀ, ਉਦੋਂ ਬਾਅਦ ਸਾਡੀ ਵੀ ਕਾਫੀ ਬੰਦਿਆਂ ਨੇ ਮਦਦ ਕੀਤੀ ਤੇ ਉਦੋਂ ਹੀ ਮਦਦ ਹੋਣ ਦੇ ਸਰ, ਮੰਤਰੀ ਸਾਹਿਬ ਦੀ ਮਦਦ ਦੇ ਨਾਲ ਹੀ ਸਾਨੂੰ 5-7 ਦਿਨਾਂ ਦੇ ਵਿੱਚ ਵਿੱਚ ਹੀ 75 ਤੋਂ 80 ਲੱਖ ਰੁਪਈਆ ਇਕੱਠਾ ਹੋ ਗਿਆ ਜੀ। ਭਾਜੀ, ਇਹ ਇੰਪੈਕਟ ਗੁਰੂ ਦਾ ਪਲੇਟਫਾਰਮ ਹੈ ਜੀ, ਵੀ ਜਿੱਥੇ ਸਾਨੂੰ ਡੋਨੇਸ਼ਨ ਇਕੱਠੀ ਹੋਣੀ ਹੈ ਜੀ, ਜੋ ਤੁਹਾਡਾ ਦਾਨ ਦਿੱਤਾ ਹੋਇਆ ਉਹ ਇਸ ਪਲੇਟਫਾਰਮ ਤੇ ਜਾਣਾ ਜੀ। ਇਹ ਪਲੇਟਫਾਰਮ ਇੱਕ RBL bank ਦੇ ਅੰਡਰ ਆਉਂਦਾ ਜੀ। ਇਹ ਮੁੰਬਈ ਦੀ ਬ੍ਰਾਂਚ ਹੈ ਜੀ। ਜੋ ਇਸ ਦਾ ਜਿਹੜਾ QR code ਹੈ ਜੀ, ਇਹ ਤੁਸੀਂ ਫੋਨ ਤੋਂ ਸਕੈਨ ਕਰਨਾ ਜੀ, ਇਹ ਗੂਗਲ ਪੇ ਤੋਂ ਜਾ ਕੇ ਸਕੈਨ ਨਹੀਂ ਹੋਊਗਾ ਜੀ, ਕਿਉਂਕਿ ਇਹ ਬਾਹਰਲਾ ਕਰੰਟ ਅਕਾਊਂਟ ਹੋਣ ਕਰਕੇ ਵੀ ਇਸ ਤੇ ਗੂਗਲ ਪੇ ਥਾਣੀ ਪੇਮੈਂਟ ਨਹੀਂ ਹੋਊਗੀ ਜੀ। ਹਾਂਜੀ, ਵੀ ਇਸ ਤੇ ਫੋਨ ਪੇ ਜਾਂ ਗੂਗਲ ਪੇ ਕੁਝ ਨਹੀਂ ਹੋਊਗਾ ਜੀ। ਤੇ ਇੱਕ ਇਹਦੀ ਸਰ UPI ID ਹੈਗੀ ਜੀ, supportibadat2@yesbanklimited। ਤੁਸੀਂ UPI payment through ਵੀ, ਗੂਗਲ ਪੇ ਦੇ ਵਿੱਚ ਜਾ ਕੇ UPI payment through ਵੀ ਕਰ ਸਕਦੇ ਹੋ, ਜਿਹਦੀ UPI ID supportibadat2@yesbanklimited। ਵੀ ਜਿਸ ਤਰ੍ਹਾਂ ਵੀ ਅਸੀਂ ਕਈ ਆਪਣੇ ਦੇਸ਼ ਦੇ ਵਿੱਚ ਦਾਨੀ ਸੱਜਣ ਜੋ ਇਹੋ ਜਿਹੇ ਵੀ ਹੈਗੇ ਨੇ ਵੀ ਜੋ ਡੋਨੇਸ਼ਨ ਕਰ ਸਕਦੇ ਨੇ ਜੀ, ਕੋਈ ਨਹੀਂ ਕਰ ਸਕਦਾ ਜੀ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਵੀ ਜੇ ਕੋਈ ਦਾਨੀ ਸੱਜਣ ਦਾਨ ਨਹੀਂ ਕਰ ਸਕਦਾ ਜੀ, ਉਹ ਸਾਡੀ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਵੀ ਜੋ ਆਮ ਜਨਤਾ ਤੀਕਰ ਸਾਡੀ ਇਹ ਗੁਹਾਰ ਪਹੁੰਚ ਸਕੇ ਜੀ, ਵੀ ਤੁਹਾਡੀ ਵੀ ਵੱਧ ਤੋਂ ਵੱਧ ਹੈਲਪ ਹੋ ਸਕੇ, ਵੀ ਦਾਨੀ ਸੱਜਣਾ ਤੀਕਰ ਸਾਡੀ ਇਹ Video ਪਹੁੰਚ ਸਕੇ ਜੀ।
ਤੇ ਮੈਂ ਨਾਲ ਇਹ ਬੇਨਤੀ ਵੀ ਕਰਦਾ, ਚਲੋ ਜਿਹੜੇ ਦਾਨੀ ਨੇ ਦਾਨ ਵੀ ਕਰਨ, ਜਿਹੜੇ ਨਹੀਂ ਵੀ ਦਾਨ ਕਰ ਸਕਦੇ ਉਹਨਾਂ ਅੱਗੇ ਮੇਰੀ ਇਹ ਬੇਨਤੀ ਆ ਵੀ ਆਪਾਂ ਅਰਦਾਸ ਬੇਨਤੀ ਇਬਾਦਤ ਬੱਚੀ ਲਈ ਅਰਦਾਸ ਬੇਨਤੀ ਕਰੀਏ ਕਿ ਇਬਾਦਤ ਜਿਹੜੀ ਹੈ ਉਹ ਜਲਦ ਤੋਂ ਜਲਦ ਤੰਦਰੁਸਤ ਹੋਵੇ ਤੇ ਆਪਣੇ ਆਪ ਆਪਦੇ ਅੰਗ ਪੈਰ ਚਲਾਉਣ ਦੇ ਕਾਬਲ ਹੋਵੇ, ਆਪਦੀ ਧੌਣ ਨੂੰ ਸਥਿਰ ਰੱਖਣ ਦੇ ਕਾਬਲ ਹੋਵੇ ਤੇ ਗਾਂਹ ਆਉਣ ਵਾਲੇ ਸਮੇਂ 'ਚ ਪਹਿਲਾਂ ਰਿੜ੍ਹੇ ਤੇ ਮੁੜ ਕੇ ਆਪਦੇ ਪੈਰਾਂ ਤੇ ਚੱਲਣ ਦੇ ਸਮਰੱਥ ਹੋਵੇ। ਆਪਾਂ ਸਾਰੇ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।